ਚੰਡੀਗੜ੍ਹ 'ਚ ਕਹਿੰਦੇ ਇਸ ਵਾਰ ਅਧਿਕਾਰੀਆਂ ਦੀ ਦੀਵਾਲੀ ਬਹੁਤ ਫਿੱਕੀ ਹੈ। CBI ਦੇ ਡਰ ਤੋਂ ਅਫਸਰਾਂ ਨੇ ਸ਼ਹਿਰ ਛੱਡ ਦਿੱਤਾ ਤੇ DIG ਭੁੱਲਰ ਦੀ ਇੱਕ ਡਾਇਰੀ ਬਰਾਮਦ ਹੋਣ ਦੀਆਂ ਖਬਰਾਂ ਮਿਲ ਰਹੀਆਂ ਤੇ ਜਿਨ੍ਹਾਂ ਜਿਨ੍ਹਾਂ ਦੇ ਵਿੱਚ ਨਾਮ ਬੋਲਦੇ ਨੇ, ਜਿਨ੍ਹਾਂ ਜਿਨ੍ਹਾਂ ਨੂੰ ਖਦਸ਼ਾ ਕਿ ਸਾਡਾ ਨਾਮ ਹੋ ਸਕਦਾ, ਕਹਿੰਦੇ ਉਹ ਸ਼ਹਿਰ ਛੱਡ ਕੇ ਤੁਰ ਗਏ ਨੇ ਤੇ ਉਹਨਾਂ ਦੀ ਦੀਵਾਲੀ ਤਾਂ ਇੱਕ ਫਿੱਕੀ ਪੈ ਗਈ ਹੈ। ਐਤਕੀਂ ਤਾਂ ਕਹਿੰਦੇ DIG Harcharan ਭੁੱਲਰ ਦੀ ਦੀਵਾਲੀ ਬੁੜੈਲ ਜੇਲ੍ਹ 'ਚ ਕੱਟ ਰਹੀ ਹੈ। ਉੱਧਰ ਬੁੜੈਲ ਜੇਲ੍ਹ 'ਚ ਦੀਵਾਲੀ ਕੱਟ ਰਹੀ ਹੈ ਤੇ ਇੱਧਰ ਘਰਾਂ 'ਚ, ਕੋਠੀਆਂ 'ਚ, ਮਹਿਲਾਂ 'ਚ, ਫਾਰਮ ਹਾਊਸਾਂ 'ਚ ਸੁੰਨ ਪਸਰਿਆ ਕਿ DIG Harcharan Singh ਭੁੱਲਰ ਇਕੱਲੇ ਹੁਣ CBI ਦੇ ਰਡਾਰ ਦੇ ਹਵਾਲੇ ਨਾਲ ਰਿਸ਼ਵਤਖੋਰੀ ਦੇ ਮਾਮਲੇ 'ਚ ਨਹੀਂ ਘਿਰੇ, ਮਾਮਲਾ ਇਹ ਤੋਂ ਅਗਾਂਹ ਵੱਧ ਚੁੱਕਿਆ। ਉਹ ਬਰਾਮਦਗੀ, ਜੋ ਕੁਝ ਬਰਾਮਦ ਹੋਇਆ ਉਹਨਾਂ ਦੇ ਘਰੋਂ, ਜੋ ਕੁਝ CBI ਨੇ ਦਾਅਵਾ ਕੀਤਾ ਕਿ ਆਹ ਕੁਝ ਅਸੀਂ ਹਾਸਲ ਕਰ ਲਿਆ, ਉਹ ਤੱਥ ਸਬੂਤ, ਐਕਸਾਈਜ਼ ਐਕਟ ਦੇ ਤਹਿਤ ਕਾਰਵਾਈ ਇੱਕ ਨਵਾਂ ਵਿੱਚ ਜੁੜ ਗਿਆ ਤੇ ਹੁਣ ਇਹ ਤੋਂ ਬਾਅਦ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ, ਮਤਲਬ ਈਡੀ ਸਿੱਧੀ ਇਨਵੋਲਵ ਹੋ ਜਾਣੀ। ਇਹ ਅੰਕੜਾ ਸਾਹਮਣੇ ਆ ਰਿਹਾ ਜੀ ਕਿ ਵੈਸੇ ਤਾਂ ਸਾਲਾਨਾ ਆਮਦਨ ਟੱਬਰ ਦੀ 38 ਕੁ ਲੱਖ ਰੁਪਏ ਬਣਦੀ ਆ, ਮਤਲਬ ਮਾਤੜ ਲਈ 38 ਲੱਖ ਸੂਰਜ ਨੂੰ ਧਰਤੀ ਤੋਂ ਖੜ ਕੇ ਆਕਾਸ਼ ਨੂੰ ਹੱਥ ਲਾਉਣ ਵਰਗਾ, 38 ਲੱਖ ਸਾਲ ਦਾ। ਜੇ ਉਹਦੇ ਨਾਲ ਵੀ ਮਤਲਬ ਕਿਸੇ ਅਧਿਕਾਰੀ ਪਰਿਵਾਰ ਦਾ, ਕਿਸੇ ਬੜੇ ਘਰਾਣੇ ਦਾ ਢਿੱਡ ਨਾ ਭਰੇ, ਫਿਰ ਇਹਦਾ ਮਤਲਬ ਕਿ ਇਹ ਸਾਰਾ ਕੁਝ ਜੋ ਇਕੱਠਾ ਹੋਇਆ ਉਹ ਕਿ ਰਿਸ਼ਵਤਖੋਰੀ ਦਾ ਪਹਿਲੂ ਹੈ। ਇਸੇ ਚਾਰਜੋਈ ਦੇ ਤਹਿਤ ਇੱਕ ਮਾਮਲਾ ਇੱਕ ਵਾਰ ਕੇਂਦਰਿਤ ਹੋਇਆ, ਉਹ ਹੈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ। ਇੱਕ ਵਾਰ ਫਿਰ ਇਹ ਉਮੀਦ ਬੱਝੀ ਹੈ ਕਿ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਹੋ ਸਕਦੀ ਹੈ। 550 ਸਾਲਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਇੱਕ ਲਿਸਟ ਭੇਜੀ ਗਈ ਸੀ, ਜਿਹੜੀ ਤਾਲਮੇਲ ਤਹਿਤ ਲਗਭਗ ਤੈਅ ਸੀ ਕਿ ਬੰਦੀ ਸਿੰਘਾਂ ਨੂੰ ਛੱਡਿਆ ਜਾ ਸਕਦਾ। ਉਹਨਾਂ ਦੇ ਵਿੱਚ ਦਵਿੰਦਰਪਾਲ ਸਿੰਘ ਭੁੱਲਰ ਦਾ ਨਾਮ ਸੀ। ਤਰਨਤਾਰਨ ਜਿਮਨੀ ਚੋਣ ਕਾਫੀ ਰੋਮਾਂਚਕ ਮੋੜ 'ਚ ਦਾਖਲ ਹੁੰਦੀ ਜਾ ਰਹੀ ਹੈ। 2022 'ਚ ਇਸ ਹਲਕੇ ਤੋਂ aamadmiparty ਵੱਲੋਂ ਚੁਣੇ ਗਏ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਦੇ ਭਾਣਜੇ ਐਡਵੋਕੇਟ ਕੋਮਲਪ੍ਰੀਤ ਸਿੰਘ ਨੇ ਆਜ਼ਾਦ ਕਾਗਜ਼ ਦਾਖਲ ਕਰ ਦਿੱਤੇ ਨੇ। ਕੋਮਲਪ੍ਰੀਤ ਸਿੰਘ ਕਹਿੰਦਾ ਮੈਂ ਰਿਸ਼ਤੇ 'ਚ ਭਾਣਜਾ ਵੀ ਲੱਗਦਾ ਤੇ ਮੈਂ ਪਾਰਟੀ ਦੀ ਵਿਰਾਸਤ ਸਾਂਭਣ ਲਈ ਵੀ ਹਾਂ, ਕਿਉਂਕਿ ਮੈਂ ਨਾਲ ਉਹਨਾਂ ਦੇ ਕੰਮ ਵੀ ਕਰ ਰਿਹਾ ਸੀ, ਮੈਂ ਬਤੌਰ ਪੀਏ ਵੀ, ਨਿੱਜੀ ਸਕੱਤਰ ਵੀ ਉਹਨਾਂ ਨਾਲ ਰੋਲ ਨਿਭਾ ਰਿਹਾ ਸੀ। ਇਸ ਲਈ ਕਹਿੰਦਾ ਵੀ ਅਸੀਂ ਪਹੁੰਚ ਵੀ ਕੀਤੀ ਸੀ ਪਾਰਟੀ ਹਾਈ ਕਮਾਂਡ ਤੱਕ, ਸਾਨੂੰ ਭਰੋਸਾ ਵੀ ਦਵਾਇਆ ਗਿਆ ਸੀ, ਪਰ ਧੋਖਾ ਹੋ ਗਿਆ ਸਾਡੇ ਨਾਲ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ।
ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਸਮੂਹ ਦਰਸ਼ਕਾਂ ਨੂੰ, ਸਮੂਹ ਸਰੋਤਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਰੱਬ ਕਰੇ ਤੁਹਾਡੇ ਘਰ, ਤੁਹਾਡੇ ਬਨੇਰਿਆਂ ਤੇ ਹਮੇਸ਼ਾ ਦੀਵੇ ਜਗਦੇ ਰਹਿਣ, ਘਰ 'ਚ ਖੁਸ਼ੀਆਂ ਖਿੜੇ ਰਹਿਣ, ਪਰਮਾਤਮਾ ਸਭ ਨੂੰ ਤਰੱਕੀਆਂ ਤੇ ਖੁਸ਼ੀਆਂ ਬਖਸ਼ੇ। ਪਰ ਪੰਜਾਬ ਦੇ ਵਿੱਚ ਇਸ ਵਾਰ ਦੀਵਾਲੀ ਦੇ ਹਵਾਲੇ ਨਾਲ ਦੋ ਪਹਿਲੂਆਂ ਤੇ ਕਾਫੀ ਨਜ਼ਰ ਹੈ। ਇੱਕ ਪਹਿਲੂ ਉਹ ਪੀੜ ਜਿਹੜੀ ਪੰਜਾਬ ਨੇ ਹੰਢਾਈ, ਖਾਸ ਕਰਕੇ ਹੜ੍ਹਾਂ ਵਾਲਾ ਮਾਮਲਾ ਜਿਹੜਾ ਆਪਾਂ ਦੇਖਦੇ ਹਾਂ, ਉਹ ਖੇਤਰ ਜਿੱਥੇ-ਜਿੱਥੇ ਹੜ੍ਹਾਂ ਨੇ ਪ੍ਰਭਾਵ ਪਾਇਆ ਉਹ ਪੂਰੀ ਤਰ੍ਹਾਂ ਅਜੇ ਉਸ ਸਥਿਤੀ 'ਚੋਂ ਉੱਭਰ ਨਹੀਂ ਪਾਏ। ਕਈਆਂ ਦੇ ਘਰ ਢਹੇ, ਕਈਆਂ ਦੇ ਖੇਤ ਹੜ੍ਹ ਗਏ, ਕਈਆਂ ਦੀ ਫਸਲਾਂ ਹੜ੍ਹ ਗਈਆਂ, ਪਸ਼ੂ ਧਨ ਹੜ੍ਹ ਗਿਆ, ਦੁਕਾਨ ਹੱਟੀਆਂ ਸਾਰਾ ਕੁਛ ਢਹਿ ਢੇਰੀ ਹੋ ਗਿਆ। ਸੋ ਉਹ ਜਿਹੜੇ ਪਰਿਵਾਰ ਇਹ 'ਚੋਂ ਅਜੇ ਉੱਭਰ ਨਹੀਂ ਪਾਏ, ਉਹਨਾਂ ਲਈ ਇਹ ਦੀਵਾਲੀ ਕਾਫੀ ਔਖੀ ਹੈ ਤੇ ਉਹਦੇ ਵਿੱਚ ਸਾਡਾ ਸਭ ਦਾ ਯੋਗਦਾਨ ਬਣਦਾ ਹੈ ਕਿ ਆਪਾਂ ਮਿਲ ਕੇ ਜੋ ਜੋ ਆਪਣਾ ਜਿੰਨੀ ਸਥਿਤੀ ਜਿਸ ਤਰ੍ਹਾਂ ਦਾ ਰੋਲ ਨਿਭਾ ਰਹੇ ਹਾਂ, ਧੰਨਵਾਦ ਉਹਨਾਂ ਸੰਸਥਾਵਾਂ ਦਾ, ਉਹਨਾਂ ਧਿਰਾਂ ਦਾ, ਉਹਨਾਂ ਪਰਿਵਾਰਾਂ ਦਾ, ਉਹਨਾਂ ਲੋਕਾਂ ਦਾ ਜਿਹੜੇ ਇਹਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਦੂਜੇ ਪਾਸੇ ਤਾਜ਼ੀ ਘਟਨਾ ਨੇ ਇੱਕ ਵਾਰ ਫਿਰ ਸਭ ਦਾ ਧਿਆਨ ਖਿੱਚਿਆ ਕਿ ਐਤਕੀਂ ਤਾਂ ਕਹਿੰਦੇ DIG Harcharan Bhullar ਦੀ ਦੀਵਾਲੀ ਬੁੜੈਲ ਜੇਲ੍ਹ 'ਚ ਕੱਟ ਰਹੀ ਹੈ। ਉੱਧਰ ਬੁੜੈਲ ਜੇਲ੍ਹ 'ਚ ਦੀਵਾਲੀ ਕੱਟ ਰਹੀ ਹੈ ਤੇ ਇੱਧਰ ਘਰਾਂ 'ਚ, ਕੋਠੀਆਂ 'ਚ, ਮਹਿਲਾਂ 'ਚ, ਫਾਰਮ ਹਾਊਸਾਂ 'ਚ ਸੁੰਨ ਪਸਰਿਆ। ਇਹ ਤੋਂ ਪਹਿਲਾਂ ਕਿ ਆਪਾਂ ਇਸ ਸਥਿਤੀ ਨੂੰ ਭਾਂਪੀਏ ਕਿ ਬੜੇ ਤੁਰਲੇ ਵਾਲੇ ਜਿਹੜੇ ਬੰਦੇ ਸੀ ਨਾ, ਇਕੱਲੇ DIG Harcharan Singh Bhullar ਦਾ ਮਾਮਲਾ ਨਹੀਂ, ਹੋਰ ਕਈ ਉਹਨਾਂ ਤੱਕ ਜਾਈਏ, ਉਹ ਤੋਂ ਪਹਿਲਾਂ ਜਿਹੜਾ ਤਾਜ਼ਾ ਪਹਿਲੂ ਉੱਭਰ ਰਿਹਾ ਉਹ ਇਹ ਵੀ ਹੈ ਕਿ DIG Harcharan Singh Bhullar ਇਕੱਲੇ ਹੁਣ CBI ਦੇ ਰਡਾਰ ਦੇ ਹਵਾਲੇ ਨਾਲ ਰਿਸ਼ਵਤਖੋਰੀ ਦੇ ਮਾਮਲੇ 'ਚ ਨਹੀਂ ਘਿਰੇ, ਮਾਮਲਾ ਇਹ ਤੋਂ ਅਗਾਂਹ ਵੱਧ ਚੁੱਕਿਆ। ਉਹ ਬਰਾਮਦਗੀ, ਜੋ ਕੁਝ ਬਰਾਮਦ ਹੋਇਆ ਉਹਨਾਂ ਦੇ ਘਰੋਂ, ਜੋ ਕੁਝ CBI ਨੇ ਦਾਅਵਾ ਕੀਤਾ ਕਿ ਆਹ ਕੁਝ ਅਸੀਂ ਹਾਸਲ ਕਰ ਲਿਆ, ਉਹ ਤੱਥ ਸਬੂਤ, ਐਕਸਾਈਜ਼ ਐਕਟ ਦੇ ਤਹਿਤ ਕਾਰਵਾਈ ਇੱਕ ਨਵਾਂ ਵਿੱਚ ਜੁੜ ਗਿਆ ਤੇ ਹੁਣ ਇਹ ਤੋਂ ਬਾਅਦ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ, ਮਤਲਬ ਈਡੀ ਸਿੱਧੀ ਇਨਵੋਲਵ ਹੋ ਜਾਣੀ ਆ। ਬਿਲਕੁਲ ਜੀ, DIG Harcharan Singh Bhullar ਕੋਲੋਂ ਕਹਿੰਦੇ ਜੀ 16 ਕਰੋੜ ਦੀ ਲਗਭਗ ਬੇਨਾਮੀ ਜਾਇਦਾਦ ਹੈ। ਜਦੋਂ ਉਹਦੇ ਘਰੋਂ ਜਾਂ ਉਹਦੇ ਹੋਰ ਥਾਵਾਂ ਤੋਂ ਦਸਤਾਵੇਜ਼ ਇਕੱਠੇ ਕਰਕੇ ਦਮ ਭਰਿਆ ਕਿ 7.5 ਕਰੋੜ ਤਾਂ ਨਗਦ ਫੜ ਲਿਆ ਜੀ, 2.5 ਕਿਲੋ ਤੋਂ ਵੱਧ ਸੋਨਾ ਜਾਂ ਉਹਦੇ ਗਹਿਣੇ ਗੱਟਾ ਹੋ ਗਿਆ ਜੀ, 24 ਲਗਜ਼ਰੀ ਘੜੀਆਂ ਮਿਲ ਗਈਆਂ ਜੀ, ਗੱਡੀਆਂ ਦੀਆਂ ਕੁੰਜੀਆਂ ਮਿਲ ਗਈਆਂ ਜੀ ਕਈਆਂ ਦੀਆਂ, ਪਰ 50 ਦੇ ਕਰੀਬ ਜ਼ਮੀਨਾਂ ਜਾਇਦਾਦਾਂ ਦੇ ਦਸਤਾਵੇਜ਼ ਮਿਲੇ ਨੇ। ਤੇ ਕਹਿੰਦੇ ਜਿਹੜੇ ਉਹ ਦਸਤਾਵੇਜ਼ ਨੇ ਉਹਨਾਂ ਚੋਂ ਬਹੁਤ ਜ਼ਿਆਦਾ ਬੇਨਾਮੀ ਜ਼ਮੀਨਾਂ ਜਾਇਦਾਦਾਂ ਦੇ ਦਸਤਾਵੇਜ਼ ਨੇ। ਹੁਣ ਇਸ ਨੇ ਮੁਸ਼ਕਲ ਵਧਾਈ ਹੈ। ਕਹਿੰਦੇ ਜੀ ਇਹਦੇ ਕਾਰਨ ਇਹ ਅੰਕੜਾ ਸਾਹਮਣੇ ਆ ਰਿਹਾ ਜੀ ਕਿ ਵੈਸੇ ਤਾਂ ਸਾਲਾਨਾ ਆਮਦਨ ਟੱਬਰ ਦੀ 38 ਕੁ ਲੱਖ ਰੁਪਏ ਬਣਦੀ ਆ, ਮਤਲਬ ਮਾਤੜ ਲਈ 38 ਲੱਖ ਸੂਰਜ ਨੂੰ ਧਰਤੀ ਤੋਂ ਖੜ ਕੇ ਆਕਾਸ਼ ਨੂੰ ਹੱਥ ਲਾਉਣ ਵਰਗਾ, 38 ਲੱਖ ਸਾਲ ਦਾ। ਜੇ ਉਹਦੇ ਨਾਲ ਵੀ ਮਤਲਬ ਕਿਸੇ ਅਧਿਕਾਰੀ ਪਰਿਵਾਰ ਦਾ, ਕਿਸੇ ਬੜੇ ਘਰਾਣੇ ਦਾ ਢਿੱਡ ਨਾ ਭਰੇ, ਫਿਰ ਇਹਦਾ ਮਤਲਬ ਕਿ ਇਹ ਸਾਰਾ ਕੁਝ ਜੋ ਇਕੱਠਾ ਹੋਇਆ ਉਹ ਕਿ ਰਿਸ਼ਵਤਖੋਰੀ ਦਾ ਪਹਿਲੂ ਹੈ, ਕਿ ਇਹ ਉੱਥੇ ਤੱਕ ਪ੍ਰਕਿਰਿਆ ਜਾ ਰਹੀ ਹੈ। ਹੁਣ ਉਸ ਪ੍ਰਕਿਰਿਆ ਤਹਿਤ ਕਹਿੰਦੇ ਜੀ ਉਹ ਮਾਹਲ ਫਾਰਮ ਹਾਊਸ ਜਦੋਂ ਫਰੋਲਿਆ ਤਾਂ ਉੱਥੋਂ 3 ਲੱਖ ਦੇ ਕਰੀਬ ਦੀ ਤਾਂ ਕਹਿੰਦੇ ਜੀ ਵਿਦੇਸ਼ੀ ਸ਼ਰਾਬ ਹੀ ਮਿਲ ਗਈ ਜੀ, ਇੰਨੀ ਮਹਿੰਗੀ, ਇੰਨੀ VIP ਸ਼ਰਾਬ ਆ, ਉਹ ਕਹਿੰਦੇ ਇੰਨੀ ਮਹਿੰਗੀ ਸ਼ਰਾਬ ਆ, ਤੇ ਉਹ 3 ਲੱਖ ਦੇ ਕਰੀਬ ਦੀਆਂ ਬੋਤਲਾਂ ਨੇ ਜੀ ਕਹਿੰਦੇ। ਹੁਣ ਐਕਸਾਈਜ਼ ਵਿਭਾਗ ਨੇ ਆਪਣੇ ਧਾਰਾਵਾਂ ਤਹਿਤ ਕਾਰਵਾਈ ਸ਼ੁਰੂ ਕਰਤੀ, ਹੁਣ ਉਧਰੋਂ ਵੀ ਐਕਸ਼ਨ ਸ਼ੁਰੂ ਹੋ ਗਿਆ। ਪਰ ਜਿਹੜੀ ਹੁਣ ਇਹ ਬੇਨਾਮੀ ਜਾਇਦਾਦ ਹੈ ਜਾਂ ਇਹ ਬੇਨਾਮਾ ਪੈਸਾ ਹੈ, ਇਹ ਸਾਰਾ ਕੁਝ ਜੋ ਵੀ ਹੈ, ਚਾਹੇ ਉਹ ਜ਼ਮੀਨਾਂ ਹੋਣ, ਚਾਹੇ ਉਹ ਪਲਾਟ, ਫਲੈਟ, ਕੋਠੀਆਂ ਦਾ ਹਵਾਲਾ ਹੋਵੇ, ਚਾਹੇ 7.5 ਕਰੋੜ ਦਾ ਹਵਾਲਾ ਹੋਵੇ, ਜਿਹੜੀ ਆਮਦਨ ਤੋਂ ਵੱਧ ਸਰੋਤਾਂ ਦੇ ਹਵਾਲੇ ਨਾਲ ਕਮਾਈ ਆਮਦਨ ਹੈ, ਇਹਦੇ ਆਧਾਰ ਦੇ ਉੱਤੇ ਕਹਿੰਦੇ ਜੀ ਹੁਣ ਈਡੀ ਇਨਵੋਲਵ ਹੋਣ ਜਾ ਰਹੀ ਹੈ। ਸੋ ਇਸ ਲਈ ਦੀਵਾਲੀ ਤਾਂ ਕੱਟੀ ਜੇਲ੍ਹ 'ਚ, ਪਰਿਵਾਰਕ ਜੀ ਕੋਈ ਨੇੜੇ ਤੇੜੇ ਵੀ ਨਹੀਂ ਗਿਆ, ਜੇ ਨੇੜਲਾ ਕੋਈ ਅਜਿਹਾ ਹੋ ਜਾਂ ਕੋਈ ਸਾਂਝ ਪਾਉਣ ਵੀ ਨਹੀਂ ਗਿਆ। ਪਰ ਹੁਣ ਇਹ ਕਾਰਵਾਈ ਅੱਗੇ ਵੱਧ ਕੇ ਦੋ ਤਰੀਕਿਆਂ ਨਾਲ ਅੱਗੇ ਵੱਧ ਗਈ ਹੈ। ਚਲੋ ਇੱਕ ਪਹਿਲੂ ਤਾਂ ਇਹ ਹੈ, ਪਰ ਦੂਸਰਾ ਪਹਿਲੂ ਇਹ ਵੀ ਹੈ ਜਨਾਬ ਕਿ ਵੀ ਇਕੱਲੇ ਹਰਚਰਨ ਸਿੰਘ ਭੁੱਲਰ ਦੀ ਕਿਉਂ, ਬਾਕੀ ਉਹਨਾਂ ਦੇ ਨੇੜੇ ਤੇੜੇ ਜਿਹੜੇ ਮਹਿਫਲਾਂ ਜਮਾਉਂਦੇ ਸੀ, ਉਹਨਾਂ ਦੀ ਗੁੱਡ ਬੁੱਕ 'ਚ ਸੀ, ਕਿ ਉਹਨਾਂ ਨੂੰ ਵੀ ਕੋਈ ਫਿਕਰ ਪਿਆ? ਕਹਿੰਦੇ ਅੱਗੇ ਹਰ ਸਾਲ ਦੀਵਾਲੀ ਤੇ ਚਾਹੇ ਚੰਡੀਗੜ੍ਹ ਵਾਲੀ ਕੋਠੀ ਹੋਵੇ ਤੇ ਚਾਹੇ ਸਮਰਾਲਾ ਲੁਧਿਆਣੇ ਵਾਲਾ ਫਾਰਮ ਹਾਊਸ ਹੋਵੇ, ਮੇਲਾ ਲੱਗਦਾ ਸੀ। ਕਹਿੰਦੇ ਲੋਕ ਲਾਈਨ ਲਾ ਕੇ ਮੱਥਾ ਟੇਕਣ ਆਉਂਦੇ। ਮਤਲਬ ਇਹ ਫਿਰ ਇਕੱਲਾ ਹਰਚਰਨ ਸਿੰਘ ਭੁੱਲਰ ਦੇ ਥੋੜ੍ਹਾ ਲੱਗਦਾ ਹੋਊਗਾ। ਪੰਜਾਬ 'ਚ ਕਿੰਨੇ ਰਾਜਨੀਤਿਕ ਘਰਾਣੇ, ਕਿੰਨੇ ਰਾਜਨੀਤਿਕ ਵਿਅਕਤੀ, ਕਿੰਨੇ ਸਿਆਸੀ ਰਸੂਖ ਵਾਲੇ ਬੰਦੇ, ਕਿੰਨੇ ਪ੍ਰਸ਼ਾਸਨਿਕ ਤੇ ਪੁਲਿਸ ਤੰਤਰ ਵਾਲੇ ਬੰਦੇ, ਉਹਨਾਂ ਦੇ ਘਰੇ ਵੀ ਤਾਂ ਇਸੇ ਤਰ੍ਹਾਂ ਲਾਈਨਾਂ ਲੱਗਦੀਆਂ, ਇਸੇ ਤਰ੍ਹਾਂ ਮੱਥੇ ਟਿਕਦੇ ਆ, ਇਸੇ ਤਰ੍ਹਾਂ ਚੜਾਵਾ ਚੜ੍ਹਦਾ। ਤੇ ਉਹ ਦੀਵਾਲੀ, ਉਹਨਾਂ ਦੀ ਦੀਵਾਲੀ ਤਾਂ ਇੰਝ ਮਨਾਈ ਜਾਂਦੀ ਹੈ। ਇਸ ਵਾਰ ਹਰਚਰਨ ਸਿੰਘ ਭੁੱਲਰ ਦੀ ਦੀਵਾਲੀ ਤਾਂ ਪੈ ਗਈ ਮੱਧਮ, CBI ਦੀ ਰਾਡਾਰ ਤੇ ਨੇ। ਕੁਝ ਤਰ੍ਹਾਂ ਕਹਿੰਦੀਆਂ ਇਹਦੇ ਪਿੱਛੇ bjp ਦੀ ਸਿਆਸਤ ਵੀ ਹੈ, ਕੁਝ ਕਹਿੰਦੀਆਂ ਕਿ bhagwantmann ਸਰਕਾਰ ਦੀਆਂ ਮੁਸ਼ਕਲਾਂ ਵੱਧ ਗਈਆਂ, ਇਹ ਸੇਕ ਤਾਂ ਰਾਜਨੀਤਿਕ ਧਿਰਾਂ ਤੱਕ ਜਾਊਗਾ। ਜਦੋਂ ਤੱਕ ਰਾਜਨੀਤਿਕ ਧਿਰਾਂ ਤੱਕ ਜਾਊਗਾ ਤਦ ਦੀ ਤਦ ਦੇਖਾਂਗੇ। ਪਰ ਇਸ ਵਾਰ ਚੰਡੀਗੜ੍ਹ 'ਚੋਂ ਜਿਹੜੀਆਂ ਧਿਰਾਂ ਫਰਾਰ ਨੇ ਉਹ ਨੇ ਜੀ ਵੱਡੇ ਪ੍ਰਸ਼ਾਸਨਿਕ ਤੇ ਪੁਲਿਸ ਤੰਤਰ ਦੇ ਅਧਿਕਾਰੀ, ਜਿਨ੍ਹਾਂ ਨੇ ਕਹਿੰਦੇ ਕਿ ਇੱਕ ਤਰ੍ਹਾਂ ਨਾਲ ਆਪਣੇ ਗੇਟ ਤੇ ਲਿਖ ਕੇ ਲਾ ਦਿੱਤਾ ਹੋਵੇ ਕਿ ਵੀ ਐਤਕੀਂ ਦੀਵਾਲੀ ਦੇਣ ਨਾ ਆਇਓ, ਕਿਉਂਕਿ ਉਹਨਾਂ ਨੂੰ ਡਰ ਲੱਗਦਾ ਕਿ ਕੋਈ CID ਦਾ, ਕੋਈ CBI ਦਾ, ਕੋਈ ED ਦਾ, ਕੋਈ ਇਨਕਮ ਟੈਕਸ ਦਾ, ਇਹਨਾਂ ਦਾ CCTV camera ਸਾਡੇ ਤੇ ਲੱਗਿਆ। ਬਿਲਕੁਲ ਜੀ, ਚੰਡੀਗੜ੍ਹ 'ਚ ਕਹਿੰਦੇ ਇਸ ਵਾਰ ਅਧਿਕਾਰੀਆਂ ਦੀ ਦੀਵਾਲੀ ਬਹੁਤ ਫਿੱਕੀ ਆ।
CBI ਦੇ ਡਰ ਤੋਂ ਅਫਸਰਾਂ ਨੇ ਸ਼ਹਿਰ ਛੱਡ ਦਿੱਤਾ ਤੇ DIG ਭੁੱਲਰ ਦੀ ਇੱਕ ਡਾਇਰੀ ਬਰਾਮਦ ਹੋਣ ਦੀਆਂ ਖਬਰਾਂ ਮਿਲ ਰਹੀਆਂ ਤੇ ਜਿਨ੍ਹਾਂ ਜਿਨ੍ਹਾਂ ਦੇ ਵਿੱਚ ਨਾਮ ਬੋਲਦੇ ਨੇ, ਜਿਨ੍ਹਾਂ ਜਿਨ੍ਹਾਂ ਨੂੰ ਖਦਸ਼ਾ ਕਿ ਸਾਡਾ ਨਾਮ ਹੋ ਸਕਦਾ, ਕਹਿੰਦੇ ਉਹ ਸ਼ਹਿਰ ਛੱਡ ਕੇ ਤੁਰ ਗਏ ਨੇ ਤੇ ਉਹਨਾਂ ਦੀ ਦੀਵਾਲੀ ਤਾਂ ਇੱਕ ਦੀ ਫਿੱਕੀ ਪੈ ਗਈ ਹੈ। ਚੰਡੀਗੜ੍ਹ 'ਚ ਰਿਸ਼ਵਤ ਕਾਂਡ ਦੇ ਮਾਮਲੇ 'ਚ ਚਰਚਾ 'ਚ ਆਏ DIG IPS ਅਧਿਕਾਰੀ ਹਰਚਰਨ ਸਿੰਘ ਭੁੱਲਰ ਦੀ ਇਸ ਤਰੀਕੇ ਨਾਲ ਮਨਾਈ ਜਾ ਰਹੀ ਦੀਵਾਲੀ ਜਿਹੜੀ ਬੁੜੈਲ ਜੇਲ੍ਹ 'ਚ ਕੱਟ ਰਹੀ ਆ, ਉਹਨਾਂ ਨਾਲ ਹੀ ਦਰਜਨਾਂ ਤੋਂ ਜ਼ਿਆਦਾ ਅਜਿਹੇ ਉੱਚ ਅਧਿਕਾਰੀ ਨੇ ਜਿਨ੍ਹਾਂ 'ਚ IAS, IPS ਇਹ ਸਾਰੇ ਹੈ ਨਾ, ਤੇ ਉਹ ਸਾਰੇ ਵੀ ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਇੱਕ ਕਹਿੰਦੇ CBI ਦੀ ਰਾਡਾਰ 'ਤੇ ਨੇ, ਇਸ ਲਈ ਉਹ ਬਚ ਕੇ ਜਾ ਰਹੇ ਨੇ ਕਿਉਂਕਿ ਅਧਿਕਾਰੀ ਕਹਿੰਦੇ ਕਿ ਚੰਡੀਗੜ੍ਹ ਛੱਡ ਚੁੱਕੇ ਨੇ, ਉਹਨਾਂ ਨੂੰ ਡਰ ਹੈ ਕਿ CBI ਉਹਨਾਂ ਨੂੰ ਵੀ ਗ੍ਰਿਫਤਾਰ ਕਰ ਸਕਦੀ ਹੈ, ਉਹਨਾਂ ਨੂੰ ਵੀ ਤਲਬ ਕਰ ਸਕਦੀ ਹੈ। IPS ਭੁੱਲਰ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਇਹ ਸਾਡੀ ਨੇੜਤਾ ਦਾ ਪ੍ਰਗਟਾਵਾ ਹੈਗਾ। ਸੋ ਚਰਚਾ ਤਾਂ ਇਹ ਵੀ ਤੁਰ ਰਹੀ ਹੈ ਕਿ ਕੁਝ DSP ਤੋਂ ਜਲਦੀ ਪੁੱਛਗਿੱਛ ਹੋ ਸਕਦੀ ਹੈ, ਤੇ ਕਿਉਂਕਿ ਟਿਕਾਣਿਆਂ ਦੇ ਉੱਤੇ ਜਿਵੇਂ ਆਪਾਂ ਕਿਹਾ ਕਿ ਹਰਚਰਨ ਸਿੰਘ ਭੁੱਲਰ ਦੇ ਟਿਕਾਣਿਆਂ ਦੇ ਉੱਤੇ ਛਾਪੇ ਮਤਲਬ ਕਿ ਸਨਾਟਾ ਹੈ, ਉਸੇ ਤਰ੍ਹਾਂ ਉਹਨਾਂ ਅਧਿਕਾਰੀਆਂ ਦੇ ਘਰਾਂ ਦੇ ਬੂਹਿਆਂ ਦੇ ਬਾਹਰ ਵੀ ਇਸ ਵਾਰ ਚਾਹੇ ਉਹ IPS ਹੋਣ ਚਾਹੇ ਉਹ IAS ਹੋਣ, ਇਹ ਲਗਭਗ ਰਡਾਰ 'ਤੇ ਚੱਲ ਰਹੇ ਨੇ ਤੇ ਉਹਦੇ ਕਾਰਨ ਉਹਨਾਂ ਸਾਰਿਆਂ ਨੂੰ ਡਰ ਲੱਗ ਰਿਹਾ। ਤੋ ਜੀ ਕਹਿੰਦੇ ਕੋਈ ਡਾਇਰੀ ਮਿਲਣ ਦੀ ਚਰਚਾ ਹੈਗੀ ਆ ਕਿ CBI ਦੇ ਹੱਥ IPS ਭੁੱਲਰ ਹੋਰਾਂ ਦੀ ਇੱਕ ਕਿਸੇ ਟਿਕਾਣੇ ਤੋਂ ਇੱਕ ਡਾਇਰੀ ਲੱਗੀ ਆ ਹੱਥ, ਜਿਹਦੇ ਵਿੱਚ ਕਹਿੰਦੇ ਰੀਅਲ ਐਸਟੇਟ ਨਾਲ ਸੰਬੰਧਿਤ, ਪੁਲਿਸ ਤੇ ਸਿਵਲ ਨਾਲ ਸੰਬੰਧਿਤ ਹੈ, ਕੁਝ ਕੰਪਨੀਆਂ ਦੇ, ਕੁਝ ਅਧਿਕਾਰੀਆਂ ਦੇ, ਕੁਝ ਵਿਅਕਤੀਆਂ ਦੇ ਨਾਮ ਨੇ ਤੇ ਕਹਿੰਦੇ ਕਿ ਅੰਦਾਜ਼ਾ ਲਾਇਆ ਜਾ ਰਿਹਾ ਕਿ ਇਹ ਨਾਮ ਉਹਨਾਂ ਦੇ ਨੇ ਜਿਨ੍ਹਾਂ ਤੋਂ ਲੈਣਾ ਹੈ, ਜਿਨ੍ਹਾਂ ਨੂੰ ਦੇਣਾ ਹੈ, ਜਿਨ੍ਹਾਂ ਦਾ ਹਿੱਸਾ, ਜਿਨ੍ਹਾਂ ਦਾ ਪਤਾ ਉਹ ਹੈ। ਸੋ ਇਸ ਲਈ ਕਹਿੰਦੇ ਕਿ ਇਸ ਵਾਰ ਅਧਿਕਾਰੀਆਂ ਦੀ ਵੀ ਦੀਵਾਲੀ ਖਾਸੀ ਫਿੱਕੀ ਜਾ ਰਹੀ ਹੈ। ਚਲੋ, ਪਰ ਆਮ ਜਨ ਦੀ ਦੀਵਾਲੀ ਪਰਮਾਤਮਾ ਕਰੇ ਸਭ ਦੇ ਘਰੇ ਰੋਸ਼ਨੀ ਹੋਵੇ, ਚਾਨਣ ਹੋਵੇ, ਖੁਸ਼ੀਆਂ ਹੋਣ ਔਰ ਕੋਈ ਕਿਸੇ ਨਾਲ ਠੱਗੀ ਠੋਰੀ ਨਾ ਲਾਵੇ। ਜੇ ਦਸਾਂ ਨੋਹਾਂ ਦੀ ਕਿਰਤ ਕਰਕੇ ਵੀ ਢਿੱਡ ਨਹੀਂ ਭਰਦਾ ਤੇ ਫਿਰ ਤਾਂ ਜੋ ਮਰਜ਼ੀ ਕਮਾ ਲਓ, ਜਿੱਥੋਂ ਮਰਜ਼ੀ ਠੱਗ ਲਓ, ਫਿਰ ਕਦੇ ਨੀਤ ਵੀ ਨਹੀਂ ਭਰਨੀ, ਕਿਉਂਕਿ ਸਵਾਲ ਢਿੱਡ ਦਾ ਨਹੀਂ, ਸਵਾਲ ਨੀਤ ਦਾ। ਸੋ ਕਿਸਾਨ ਵੀ ਮੰਡੀਆਂ 'ਚ ਬੈਠੇ ਨੇ, ਮਜ਼ਦੂਰਾਂ ਨੂੰ ਵੀ ਦਿਹਾੜੀ ਦਾ ਮਸਲੇ ਨੇ, ਹੈ ਨਾ, ਕਾਰੋਬਾਰੀ ਰੁਜ਼ਗਾਰ, ਛੋਟੇ ਦੁਕਾਨਦਾਰ, ਉਹਨਾਂ ਦਾ ਵੀ ਕੋਈ ਪਹਿਲੂ ਹੈਗਾ। ਸੋ ਇਸ ਲਈ ਪਰਮਾਤਮਾ ਸਭ ਦੀ ਦੀਵਾਲੀ ਖੁਸ਼ੀਆਂ ਭਰੀ ਕਰੇ। ਭਾਰਤੀ ਅਦਾਲਤੀ ਪ੍ਰਕਿਰਿਆ ਦੇ ਵਿੱਚ ਫੈਸਲਿਆਂ ਦੀ ਰਫ਼ਤਾਰ ਬਹੁਤ ਧੀਮੀ ਹੈ। ਮੈਂ ਇਨਸਾਫ ਦੀ ਗੱਲ ਨਹੀਂ ਕਰ ਰਿਹਾ, ਮੈਂ ਫੈਸਲਿਆਂ ਦੀ ਗੱਲ ਵੀ ਕਰ ਰਿਹਾ ਕਿ ਜਿਹੜੇ ਅਦਾਲਤੀ ਪ੍ਰਕਿਰਿਆ 'ਚ ਮਾਮਲੇ ਆਉਂਦੇ ਨੇ ਉਹਨਾਂ 'ਚ ਫੈਸਲਾ ਕੁੱਲ ਤੱਕ ਪਹੁੰਚਣ ਤੱਕ ਵੀ ਉਹਨਾਂ ਨੂੰ ਬਹੁਤ ਦੇਰ ਲੱਗ ਜਾਂਦੀ ਹੈ। ਜਸਟਿਸ ਮਿਲਣ ਦੀ ਆਸ ਤਾਂ ਵੈਸੇ ਹੀ ਸਾਡੇ ਸਿਸਟਮ ਨੇ ਬਹੁਤ ਮੱਠੀ ਪਾ ਦਿੱਤੀ ਆ, ਪਰ ਕਦੇ-ਕਦੇ ਕੁਝ ਅਜਿਹਾ ਪਹਿਲੂ ਸਾਹਮਣੇ ਆਉਂਦਾ ਹੈ ਜਿਹੜਾ ਧਿਆਨ ਖਿੱਚਦਾ ਕਿ ਸ਼ਾਇਦ ਚੰਗੇ ਦੀ ਆਸ ਬੱਝੇ। ਲੰਘੇ ਦਿਨਾਂ 'ਚ ਜਿਵੇਂ ਸੁਪਰੀਮ ਕੋਰਟ ਨੇ ਹਦਾਇਤ ਕੀਤੀ ਸੂਬਿਆਂ ਦੇ ਰਾਜਪਾਲ ਨੂੰ, ਹਦਾਇਤ ਕੀਤੀ ਦੇਸ਼ ਦੇ ਰਾਸ਼ਟਰਪਤੀ ਨੂੰ ਕਿ ਵੀ ਘੱਟੋ ਘੱਟ ਤੁਹਾਡੇ ਕੋਲ ਜਿਹੜੇ ਸੂਬਿਆਂ ਦੇ ਬਿੱਲ ਆਉਂਦੇ ਨੇ, ਉਹਨਾਂ ਤੇ ਤੁਰੰਤ ਸਹੀ ਪਾਓ, ਨਹੀਂ ਪਾ ਸਕਦੇ ਤਾਂ ਅੱਗੇ ਰਾਸ਼ਟਰਪਤੀ ਸਾਹਿਬ ਕੋਲ ਭੇਜੋ, ਤੇ ਰਾਸ਼ਟਰਪਤੀ ਸਾਹਿਬ ਨੂੰ ਵੀ ਕਿਹਾ ਵੀ ਘੱਟੋ ਘੱਟ 3 ਮਹੀਨਿਆਂ 'ਚ ਫੈਸਲਾ ਲਓ। ਇਸ ਪ੍ਰਕਿਰਿਆ ਦੇ ਉੱਤੇ ਜਿੱਥੇ ਮੰਥਨ ਸ਼ੁਰੂ ਹੋਇਆ, ਦੁਬਾਰਾ ਚਾਰਜੋਈ ਸ਼ੁਰੂ ਹੋਈ, ਉੱਥੇ ਆਮ ਜਨ ਨੂੰ ਇੱਕ ਆਸ ਬੱਝੀ ਕਿ ਜੇ ਇੱਧਰ ਨੂੰ ਗੱਲ ਤੁਰੀ ਹੈ ਤਾਂ ਸ਼ਾਇਦ ਅਦਾਲਤੀ ਗੱਲ ਨੂੰ ਵੀ ਗੱਲ ਤੁਰੇ ਕਿ ਵੀ ਅਦਾਲਤਾਂ ਦੇ ਵਿੱਚ ਵੀ ਤੈਅ ਸਮੇਂ ਦੇ ਵਿੱਚ ਮਾਮਲੇ ਨਿਬੜਿਆ ਕਰਨ। ਬੰਦੇ ਧਰਤੀ ਤੋਂ ਚਲੇ ਜਾਂਦੇ ਨੇ, ਰੁਖਸਤ ਹੋ ਜਾਂਦੇ ਨੇ, ਪਰ ਫੈਸਲੇ ਨਹੀਂ ਹੁੰਦੇ। ਦਿੱਲੀ ਸਿੱਖ ਕਤਲੇਆਮ ਸਾਡੇ ਮੂਹਰੇ ਉਦਾਹਰਨ ਹੈ। ਅਜੇ ਤੱਕ ਇਨਸਾਫ ਭਟਕ ਰਹੇ ਨੇ ਲੋਕ ਇਨਸਾਫ ਲੈਣ ਲਈ। ਕਈ ਇਸ ਦੁਨੀਆ ਤੋਂ ਚਲੇ ਗਏ, ਜਿਨ੍ਹਾਂ ਦੇ ਜੀ ਉਸ 84 ਦੇ ਵਿੱਚ ਮਾਰੇ ਗਏ, ਉਹ ਪਿੱਛੇ ਪਰਿਵਾਰ ਲੜਦੇ ਲੜਦੇ ਇਸ ਦੁਨੀਆ ਤੋਂ ਚਲੇ ਗਏ, ਪਰ ਇਨਸਾਫ। ਸੋ ਇਸ ਲਈ ਜਦੋਂ ਫਿਰ ਸੁਪਰੀਮ ਕੋਰਟ ਨੇ ਰਾਜਪਾਲ ਔਰ ਰਾਸ਼ਟਰਪਤੀ ਨੂੰ ਹਦਾਇਤ ਕੀਤੀ ਤਾਂ ਉਮੀਦ ਬੱਝੀ ਕਿ ਸ਼ਾਇਦ ਹੁਣ ਬਾਕੀ ਅਦਾਲਤੀ ਪ੍ਰਕਿਰਿਆ 'ਚ ਵੀ ਤੇਜ਼ੀ ਆਊਗੀ। ਉਹਦੇ ਵਿੱਚੋਂ ਇੱਕ ਆਸ ਅੱਜ ਫਿਰ ਜਾਗੀ। ਮਾਨਯੋਗ ਸੁਪਰੀਮ ਕੋਰਟ ਨੇ ਬਕਾਇਦਾ ਤੌਰ ਤੇ ਬਕਾਇਆ ਪਈਆਂ ਜਿਹੜੀਆਂ ਫਾਂਸੀ ਦੀਆਂ ਪਟੀਸ਼ਨਾਂ ਨੇ, ਉਹਨਾਂ ਤੇ ਚਿੰਤਾ ਪ੍ਰਗਟਾਉਂਦਿਆਂ ਕਿਹਾ ਕਿ ਘੱਟੋ ਘੱਟ ਆਉਂਦੇ 6 ਮਹੀਨਿਆਂ 'ਚ ਇਹਨਾਂ ਦਾ ਨਿਪਟਾਰਾ ਕੀਤਾ ਜਾਵੇ ਫਾਂਸੀ ਵਾਲੇ ਮਾਮਲਿਆਂ 'ਚ। ਸੁਪਰੀਮ ਕੋਰਟ ਨੇ 8 ਲੱਖ ਤੋਂ ਵੱਧ, ਲਗਭਗ 9 ਲੱਖ ਦੇ ਕਰੀਬ, 8,82,000 ਤੋਂ ਵੱਧ ਜਿਹੜੀਆਂ ਪਟੀਸ਼ਨਾਂ ਫਾਂਸੀ ਨਾਲ ਸੰਬੰਧਿਤ ਨੇ, ਇੰਨੀ ਵੱਡੀ ਤਾਦਾਦ ਦੇ ਵਿੱਚ ਦੇਸ਼ 'ਚ ਜਿਹੜੀਆਂ ਪਟੀਸ਼ਨਾਂ ਲੰਬੇ ਸਮੇਂ ਤੋਂ ਤੁਰੀਆਂ ਆ ਰਹੀਆਂ ਨੇ, ਪਿੱਛੇ ਪੈਂਡਿੰਗ ਤੁਰੀਆਂ ਆ ਰਹੀਆਂ ਨੇ, ਉਹਨਾਂ ਦੇ ਨਿਪਟਾਰੇ ਲਈ 6 ਮਹੀਨੇ ਦਾ ਸਮਾਂ ਦਿੱਤਾ ਹੈ। 8,82,578 ਇਹ ਪਟੀਸ਼ਨਾਂ ਨੇ। ਸੁਪਰੀਮ ਕੋਰਟ ਨੇ ਦੇਸ਼ ਭਰ ਦੀਆਂ ਅਦਾਲਤਾਂ ਨੂੰ ਕਹਿੰਦੇ ਬਕਾਇਆ ਜਿਹੜੀਆਂ ਚੱਲੀਆਂ ਆ ਰਹੀਆਂ ਫਾਂਸੀ ਦੀਆਂ ਪਟੀਸ਼ਨਾਂ ਦੀ ਵੱਡੀ ਗਿਣਤੀ ਨੂੰ ਮਤਲਬ ਧਿਆਨ 'ਚ ਰੱਖਦਿਆਂ ਹੋਇਆਂ ਗਹਿਰੀ ਚਿੰਤਾ ਪ੍ਰਗਟਾਈ ਹੈ ਤੇ ਹਦਾਇਤ ਕੀਤੀ ਹੈ ਕਿ ਬਕਾਇਦਾ ਤੌਰ ਤੇ ਇਹਦੀ ਗੌਰ ਕੀਤੀ ਜਾਵੇ ਤੇ ਇਹਦੇ ਉੱਤੇ ਨਜ਼ਰਸਾਨੀ ਕਰਦਿਆਂ ਅਦਾਲਤਾਂ ਇਹ 8,82,578 ਫਾਂਸੀ ਦੀਆਂ ਪਟੀਸ਼ਨਾਂ ਨੂੰ ਅਗਲੇ 6 ਮਹੀਨਿਆਂ 'ਚ ਨਿਪਟਾਉਣ, ਛੇਤੀ ਨਿਪਟਾਉਣ ਦੀ ਹਦਾਇਤ ਕੀਤੀ ਹੈ ਤੇ 6 ਮਹੀਨੇ ਦਾ ਸਮਾਂ ਦਿੱਤਾ। ਇਹ ਤੋਂ ਪਹਿਲਾਂ ਵੀ ਕਹਿੰਦੇ 6 ਮਾਰਚ 2025 ਨੂੰ ਵੀ ਸੁਪਰੀਮ ਕੋਰਟ ਨੇ ਹਾਈ ਕੋਰਟ ਨੂੰ ਬਕਾਇਆ ਆਪੋ ਆਪਣੀਆਂ ਜਿਹੜੀਆਂ ਡਿਵੀਜ਼ਨਲ ਅਦਾਲਤਾਂ 'ਚ ਅਜਿਹੀਆਂ ਪਟੀਸ਼ਨਾਂ ਸੀ, ਉਹਨਾਂ ਨੂੰ ਨਿਬੇੜਨ ਲਈ ਕਿਹਾ ਸੀਗਾ ਤੇ ਉਹਦਾ ਅਸਰ ਇਹ ਹੋਇਆ ਸੀਗਾ ਕਿ 3,38,685 ਮੌਤ ਦੀ ਸਜ਼ਾ ਦੇ ਮਾਮਲਿਆਂ ਦਾ ਨਿਪਟਾਰਾ ਕੀਤਾ ਗਿਆ। ਤੇ ਇਸ ਲਈ ਕਹਿੰਦੇ ਕਿ ਉਸ ਨਿਰਦੇਸ਼ ਤੋਂ ਬਾਅਦ 3,38,685 ਦੇ ਕਰੀਬ ਦਾ ਨਿਪਟਾਰਾ ਹੋਇਆ, ਪਰ ਅੱਜ ਦੀ ਤਰੀਕ 'ਚ ਵੀ 8,82,000 ਤੋਂ ਵੱਧ ਮਾਮਲੇ ਅਜੇ ਵੀ ਫਾਂਸੀ ਨਾਲ ਸੰਬੰਧਿਤ ਪੈਂਡਿੰਗ ਲਟਕਦੇ ਨੇ। ਬਲਬੀਰ ਸਿੰਘ ਰਾਜੋਆਣਾ ਵਾਲਾ ਮਾਮਲਾ ਸਭ ਦੇ ਧਿਆਨ 'ਚ ਆ।
ਕਿ ਉਸ ਮਾਮਲੇ ਦੇ ਵਿੱਚ ਕਿਸੇ ਸਮੇਂ ਤਾਂ ਇਹ ਤੈਅ ਹੋ ਰਿਹਾ ਸੀਗਾ ਕਿ ਵੀ ਫਾਂਸੀ ਤੋਂ ਉਮਰ ਕੈਦ 'ਚ ਬਦਲਿਆ ਜਾ ਸਕਦਾ ਹੈ, ਪਟੀਸ਼ਨਾਂ ਵੀ ਪਈਆਂ, ਉਹ ਸਾਰਾ ਉਹ ਪੈਂਡਿੰਗ ਹੈ, ਨਿਪਟਾਰਾ ਹੀ ਨਹੀਂ ਹੋ ਰਿਹਾ। ਮਤਲਬ ਫਾਂਸੀ ਦੇ ਦੇਣੀ ਜੀ ਇੰਨੀ ਤਰੀਕ ਨੂੰ, ਇਸ ਲਈ ਤੁਹਾਨੂੰ ਸ਼ਿਫਟ ਕਰਤਾ ਉਸ ਚੱਕੀ 'ਚ, ਤੇ ਤੁਸੀਂ ਫਾਂਸੀ ਦੇ ਨਹੀਂ ਪਾਏ ਤੇ ਇਸ ਲਈ ਉਹ ਚੱਕੀ 'ਚ ਵੀ ਬੰਦ। ਮਤਲਬ ਉਹ ਸਜ਼ਾ ਫਿਰ ਕਾਹਦੀ ਮਿਲੀ ਜੀ ਉਹਨੂੰ? ਤੇ ਜੇ ਫਾਂਸੀ ਦੀ ਸਜ਼ਾ ਤਾਂ ਅਦਾਲਤ ਕਹਿੰਦੀ ਹੈ ਵੀ ਪੁੱਛੀ ਜਾਂਦੀ ਹੁਣ ਅਦਾਲਤ ਕਿ ਕਿਹਨੇ ਨਹੀਂ ਫੈਸਲਾ ਕੀਤਾ ਵੀ। ਉਧਰ ਮੈਂ ਬਲਬੀਰ ਸਿੰਘ ਰਾਜੋਆਣਾ ਕਹਿੰਦਾ ਵੀ ਮੈਂ ਤਾਂ ਪਟੀਸ਼ਨ ਪਾਈ ਨਹੀਂ ਤੇ ਇਸ ਲਈ ਨਿਪਟਾਰਾ ਕਰੋ, ਦੇਣੀ ਹੈ ਜਾਂ ਨਹੀਂ ਦੇਣੀ, SGPC ਚਾਰਜੋਈ ਕਰ ਰਹੀ ਹੈ, ਤੇ ਮਾਮਲੇ ਲਟਕ ਰਹੇ ਨੇ। ਹੁਣ ਕੀ ਇਸ ਪ੍ਰਕਿਰਿਆ ਦੇ ਤਹਿਤ ਉਹ ਵੀ ਮਾਮਲਾ, ਵੈਸੇ ਤਾਂ ਉਹ ਮਾਮਲਾ ਤੇਜ਼ੀ ਨਾਲ ਅੱਗੇ ਵਧਿਆ ਤੇ ਤਰੀਕ ਸੀਗੀ ਉਸ ਦਿਨ ਨਹੀਂ ਹੋਈ ਸੁਣਵਾਈ, ਲੰਘੀ 15 ਤਰੀਕ ਨੂੰ, ਆਉਂਦੇ ਦਿਨਾਂ 'ਚ ਸੁਣਵਾਈ ਹੋ ਸਕਦੀ ਹੈ। ਉਹ ਜਦੋਂ ਲਿਸਟਿੰਗ ਹੋ ਗਿਆ ਉਹ ਮਾਮਲਾ ਤਾਂ ਦੁਬਾਰਾ ਉਹਦੇ ਉੱਪਰ ਚਰਚਾ ਹੋਊਗੀ, ਸਰਕਾਰ ਨੇ ਆਪਣਾ ਜਵਾਬ ਦੇਣਾ। ਇਸੇ ਚਾਰਜੋਈ ਦੇ ਤਹਿਤ ਇੱਕ ਮਾਮਲਾ ਇੱਕ ਵਾਰ ਕੇਂਦਰਿਤ ਹੋਇਆ, ਉਹ ਹੈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ। ਇੱਕ ਵਾਰ ਫਿਰ ਇਹ ਉਮੀਦ ਬੱਝੀ ਹੈ ਕਿ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਹੋ ਸਕਦੀ ਹੈ। 550 ਸਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਇੱਕ ਲਿਸਟ ਭੇਜੀ ਗਈ ਸੀ ਜਿਹੜੀ ਤਾਲਮੇਲ ਤਹਿਤ ਲਗਭਗ ਤੈਅ ਸੀ ਕਿ ਬੰਦੀ ਸਿੰਘਾਂ ਨੂੰ ਛੱਡਿਆ ਜਾ ਸਕਦਾ, ਉਹਨਾਂ ਦੇ ਵਿੱਚ ਦਵਿੰਦਰਪਾਲ ਸਿੰਘ ਭੁੱਲਰ ਦਾ ਨਾਮ ਸੀ। ਪਰ ਫਿਰ ਪਤਾ ਨਹੀਂ ਕੀ ਹੋਇਆ ਅਜਿਹਾ ਕਿ ਉਹ ਸਾਰੀ ਚਾਰਜੋਈ ਰੁਕ ਗਈ। ਪਰ ਦਵਿੰਦਰਪਾਲ ਸਿੰਘ ਭੁੱਲਰ ਦਾ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਮੌਜੂਦਾ ਸੱਤਾਧਾਰੀ ਧਿਰ ਜਿਹੜੀ ਪੰਜਾਬ ਦੀ aamadmiparty ਹੈ, ਜਦੋਂ ਉਹਨਾਂ ਦੀ ਦਿੱਲੀ ਸਰਕਾਰ ਸੀ ਤਾਂ kejriwal ਵੀ ਸਵਾਲਾਂ ਦੇ ਘੇਰੇ 'ਚ ਰਹੇ ਕਿ ਉਹਨਾਂ ਦੇ ਇੱਕ ਦਸਤਖਤਾਂ ਕਰਕੇ ਮਾਮਲਾ ਰੁਕਿਆ। ਤੇ ਹੁਣ ਦਿੱਲੀ ਦੇ ਵਿੱਚ bjp ਦੀ ਸਰਕਾਰ ਹੈ ਤੇ bjp ਦੀ ਸਰਕਾਰ ਪੰਜਾਬ ਦੇ ਵਿੱਚ ਆਪਣਾ ਸਿਆਸੀ ਥਾਂ ਲੱਭਦੀ ਫਿਰਦੀ ਹੈ। ਉਸ ਨੂੰ ਇਹ ਵੀ ਲੱਗਦਾ ਕਿ ਪਿੰਡਾਂ 'ਚ ਵੜਨ ਦੇ ਲਈ, ਸਿੱਖ ਘਰਾਂ 'ਚ ਦਾਖਲ ਹੋਣ ਦੇ ਲਈ ਸਾਨੂੰ ਕੁਝ ਪ੍ਰਮੁੱਖ ਮੁੱਦੇ ਜਿਹੜੇ ਭਾਵਨਾਤਮਕ ਮੁੱਦੇ ਨੇ ਪੰਜਾਬ ਦੇ, ਉਹਨਾਂ ਨੂੰ ਛੂਹਣਾ ਪੈਣਾ। ਇਸ ਲਈ ਕਹਿੰਦੇ ਜੀ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦਾ ਮਾਮਲਾ ਮੁੜ ਚਰਚਾ 'ਚ ਆ ਗਿਆ। ਬੇਸ਼ੱਕ bjp ਦੇ ਇੱਕ ਸਿੱਖ ਲੀਡਰ ਵੱਲੋਂ ਹੀ ਇਸ ਗੱਲ ਨੂੰ ਅਗਾਂਹ ਤੋਰਿਆ ਜਾ ਰਿਹਾ। ਆਈਪੀ ਸਿੰਘ, ਉਹ ਨੇ ਜਿਹੜੇ ਆਰਪੀ ਸਿੰਘ, ਹਾਂ ਆਰਪੀ ਸਿੰਘ, ਜਿਹੜੇ ਆਰਪੀ ਸਿੰਘ bjp ਦੇ ਬੁਲਾਰੇ ਵੀ ਰਹੇ ਨੇ, ਉਹਨਾਂ ਨੇ ਕਹਿੰਦੇ ਜੀ ਦਿੱਲੀ ਦੀ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਤੇ ਪਹੁੰਚ ਅਪਰੋਚ ਵੀ ਕੀਤੀ ਆ ਕਿ ਵੀ ਤੁਹਾਡੇ ਕੋਲ ਇਹ ਮਾਮਲਾ ਪੈਂਡਿੰਗ ਹੈ, ਦਵਿੰਦਰਪਾਲ ਸਿੰਘ ਭੁੱਲਰ ਲਗਭਗ ਪਿਛਲੇ 14 ਸਾਲਾਂ ਤੋਂ ਭੁੱਲਣ ਦੀ ਬਿਮਾਰੀ ਦਾ ਸ਼ਿਕਾਰ ਹੈ, ਉਸ ਦੀ ਫਾਂਸੀ ਨੂੰ ਉਮਰ ਕੈਦ 'ਚ ਬਦਲ ਦਿੱਤਾ ਗਿਆ ਸੀ ਤੇ ਪਰ ਹੁਣ ਉਹ ਜਿਸ ਸਥਿਤੀ 'ਚੋਂ ਲੰਘ ਰਿਹਾ ਉਸ ਨੂੰ ਪੈਰੋਲ ਤਾਂ ਮਿਲੀ ਹੈ ਲੰਘੇ ਦਿਨਾਂ 'ਚ, ਪਰ ਉਸ ਮਾਮਲੇ ਤੇ ਰਿਹਾਈ ਦੀ ਜਿਹੜੀ ਮੰਗ ਹੈ ਪਰਿਵਾਰ ਦੀ, ਸਿੱਖ ਸੰਸਥਾਵਾਂ ਦੀ, ਪੰਥਕ ਧਿਰਾਂ ਦੀ, ਉਸ ਦੇ ਉੱਤੇ ਗੌਰ ਕੀਤਾ ਜਾਵੇ। ਸੋ ਦਿੱਲੀ ਦੀ ਭਾਜਪਾ ਸਰਕਾਰ ਵੱਲੋਂ ਕਹਿੰਦੇ ਬੰਦੀ ਸਿੱਖ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦਾ ਮਾਮਲਾ ਹਮਦਰਦੀ ਵਜੋਂ ਮੁੜ ਵਿਚਾਰਿਆ ਜਾ ਰਿਹਾ।
ਇਸ ਸੰਬੰਧੀ ਭਾਜਪਾ ਦੇ ਕੌਮੀ ਤਰਜਮਾਨ ਕਹਿੰਦੇ ਆਰਪੀ ਸਿੰਘ ਨੇ, ਦਿੱਲੀ ਦੇ ਸਾਬਕਾ ਵਿਧਾਇਕ ਵੀ ਰਹੇ ਨੇ ਤੇ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਤੱਕ ਪਹੁੰਚ ਪਰੋਚ ਕੀਤੀ ਹੈ। ਇੱਕ ਚਿੱਠੀ ਲਿਖੀ ਹੈ ਕਿ ਦਵਿੰਦਰਪਾਲ ਭੁੱਲਰ ਸਿੰਘ ਦੀ ਰਿਹਾਈ ਦੇ ਮਾਮਲੇ ਤੇ ਮੁੜ ਚਰਚਾ ਕੀਤੀ ਜਾਵੇ, ਮੁੜ ਵਿਚਾਰ ਕੀਤਾ ਜਾਵੇ ਤੇ ਉਹਨੂੰ ਅਪੀਲ ਕੀਤੀ ਹੈ। ਇਸ ਦੀ ਪੁਸ਼ਟੀ ਕਰਦਿਆਂ ਕਹਿੰਦੇ ਆਰਪੀ ਸਿੰਘ ਨੇ ਕਿਹਾ ਕਿ ਦਵਿੰਦਰਪਾਲ ਸਿੰਘ ਭੁੱਲਰ ਦਾ ਮਾਮਲਾ ਬਾਕੀ ਬੰਦੀ ਸਿੰਘਾਂ ਨਾਲੋਂ ਵੱਖਰਾ ਹੈ, ਕਿਉਂਕਿ ਉਹ ਇੱਕ ਮਾਨਸਿਕ ਰੋਗ ਚੋਂ ਲੰਘ ਰਿਹਾ, ਇਸ ਲਈ ਕਹਿੰਦੇ ਕਿ ਉਹਦੀ ਰਿਹਾਈ ਜ਼ਰੂਰ ਹੋਣੀ ਚਾਹੀਦੀ ਹੈ। ਉਹਨਾਂ ਦੀ ਮੰਗ ਦੇ ਉੱਤੇ ਕਹਿੰਦੇ ਜੀ ਉਹਨਾਂ ਨੇ ਹਵਾਲਾ ਦਿੱਤਾ ਕਿ ਮੈਂ ਬਕਾਇਦਾ ਤੌਰ ਤੇ ਮੀਟਿੰਗ ਕੀਤੀ ਹੈ। ਸੋ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜੋ ਕੰਮ kejriwal ਨਹੀਂ ਕਰ ਸਕੇ, ਕੀ ਉਹ ਕੰਮ ਰੇਖਾ ਗੁਪਤਾ ਕਰੇਗੀ? ਕੀ ਇਹ ਸੱਚਮੁੱਚ ਭਾਵਨਾਤਮਕ ਤੌਰ ਤੇ ਕੰਮ ਕੀਤਾ ਜਾ ਰਿਹਾ ਕਿ ਇਹਦੇ ਵਿੱਚੋਂ ਵੋਟ ਸਿਆਸਤ ਹੈ? ਵੈਸੇ ਰਾਜਨੀਤਿਕ ਤਰ੍ਹਾਂ ਕੁਝ ਵੀ ਕਰਨ, ਉਹਦੇ ਵਿੱਚੋਂ ਲੋਕ ਵੋਟ ਪੱਖ ਦੇਖਦੀਆਂ ਨੇ। ਸੋ ਕੀ ਇਹਦੇ ਨਾਲ bjp ਆਪਣੇ ਆਪ ਨੂੰ ਮਜ਼ਬੂਤ ਹੁੰਦਾ ਦੇਖ ਰਹੀ ਹੈ ਪੰਜਾਬ ਦੇ ਵਿੱਚ? ਕਿ ਉਹਨਾਂ ਨੇ ਕੋਈ ਇਹਦੇ ਤੇ ਖੋਜ ਖਬਰ ਕੀਤੀ ਹੈ ਕਿ ਹੁਣੇ ਵਕਤ ਹੈ, ਆਪਣੇ ਹੱਥ ਜੇ ਬਾਦਲਾਂ ਨਾਲ ਸਾਂਝ ਦੇ ਦੌਰਾਨ ਕਰਾਂਗੇ ਤਾਂ ਸਿਹਰਾ ਉਹ ਲੈ ਜਾਣਗੇ, ਇਸ ਲਈ ਸਿਹਰਾ ਅਸੀਂ ਲਈਏ? ਕਿ ਇਹ ਸਿਹਰੇ ਦੀ ਵੀ ਲੜਾਈ ਹੈ, ਕ੍ਰੈਡਿਟ ਵਾਰ ਦੀ ਵੀ ਲੜਾਈ ਹੈ? ਪਰ ਜੋ ਵੀ ਹੋਵੇ, ਇਹ ਚਿਰਾਂ ਦੀ ਮੰਗ ਸੀ, ਉਸ ਮੰਗ ਨੂੰ ਕੀ ਬੂਰ ਪੈਂਦਾ ਨਜ਼ਰ ਆ ਰਿਹਾ ਕਿ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਦੋਂ ਸ਼ਹੀਦੀ ਪੁਰਬ ਮਨਾਇਆ ਜਾਏਗਾ, ਕਿ ਉਸ ਸਮੇਂ ਆਸ ਕੀਤੀ ਜਾ ਰਹੀ ਹੈ ਕਿ ਉਹ ਉਸ ਸਮੇਂ ਮਾਮਲਾ ਨੇੜੇ ਲੱਗ ਸਕਦਾ ਇਹਦਾ? ਇੱਧਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦਾ ਤੇ ਬਲਬੀਰ ਸਿੰਘ ਰਾਜੋਆਣਾ ਹੋਰਾਂ ਦੀ ਫਾਂਸੀ ਨੂੰ ਉਮਰ ਕੈਦ 'ਚ ਬਦਲਣ ਦਾ, ਇਹ ਦੋ ਮਾਮਲੇ ਬਹੁਤ ਨੇੜੇ ਨੇੜੇ ਨੇ ਤੇ ਲੋਕ ਇਹਨੂੰ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸ਼ਹੀਦੀ ਪੁਰਬ ਦੇ ਹਵਾਲੇ ਨਾਲ ਦੇਖ ਰਹੇ ਨੇ ਕਿ ਸ਼ਾਇਦ ਉਸ ਸਮੇਂ ਸਰਕਾਰ ਦੇ ਮਨ ਤੇ ਕੋਈ ਅਜਿਹੀ ਰਹਿਮ ਵਸੇ ਕਿ ਮਿਹਰ ਹੋਵੇ ਤੇ ਉਹ ਇਹ ਕੁਝ ਫੈਸਲੇ ਲੈਣ। ਸੋ ਇਹਦੇ ਉੱਤੇ ਦੇਖਦੇ ਹਾਂ ਜੀ ਸਰਕਾਰਾਂ ਕਿਵੇਂ ਅੱਗੇ ਵਧਦੀਆਂ, ਪਰ ਇੱਕ ਵਾਰ ਚਰਚਾ 'ਚ ਫੇਰ ਨੇ ਮਾਮਲੇ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਵੈਸੇ ਤਾਂ ਆਜ਼ਾਦ ਉਮੀਦਵਾਰ ਵੀ ਨੇ, ਵੱਖ-ਵੱਖ ਧਿਰਾਂ ਦੇ ਉਮੀਦਵਾਰ ਵੀ ਨੇ, ਪਰ ਪੰਜ ਧਿਰਾਂ ਮੁੱਖ ਤੌਰ ਤੇ ਕੇਂਦਰਿਤ ਨੇ ਕਿ ਜਿਵੇਂ ਜਿਵੇਂ ਹੁਣ ਚੋਣ ਅਗਾਂਹ ਵਧ ਰਹੀ ਹੈ, ਦੀਵਾਲੀ ਤੋਂ ਬਾਅਦ ਇਸ ਚੋਣ ਮੁਹਿੰਮ ਨੇ ਜ਼ੋਰ ਫੜਨਾ, ਤਦ ਨਿਤਾਰਾ ਹੋਣਾ ਸ਼ੁਰੂ ਹੋ ਜਾਣਾ ਕਿ ਇਹ ਮੁਕਾਬਲਾ ਪੰਜ ਕੋਣੇ ਤੋਂ ਚੌਕੋਣੇ 'ਚ ਰਹਿੰਦਾ ਹੈ, ਚਾਰ ਕੋਣੇ 'ਚੋਂ ਤਿੰਨ ਕੋਣੇ ਤੇ ਆਉਂਦਾ ਹੈ, ਕਿ ਆਹਮੋ ਸਾਹਮਣੇ ਦਾ ਬਣਦਾ ਹੈ। ਤਿਕੋਣਾ ਜਾਂ ਆਹਮੋ ਸਾਹਮਣੇ ਦਾ ਮੁਕਾਬਲਾ ਲੋਕ ਦੇਖਣਾ ਚਾਹੁੰਦੇ ਨੇ ਕਿ ਹਾਂ ਕਿੱਥੇ ਜਾ ਕੇ ਰੁਕਦਾ। ਪਰ ਇਹਦੇ ਵਿੱਚ ਇੱਕ ਛੇਵਾਂ ਕੋਣ ਸ਼ਾਮਲ ਹੋ ਗਿਆ ਜੀ। ਛੇਵਾਂ ਕੋਣ ਇਹ ਹੈ ਕਿ ਇੱਥੋਂ aamadmiparty ਦੇ ਜਿਹੜੇ ਵਿਧਾਇਕ ਸਨ ਡਾਕਟਰ ਕਸ਼ਮੀਰ ਸਿੰਘ, ਉਹਨਾਂ ਦੇ ਭਾਣਜੇ ਨੇ ਦਸਤਕ ਦੇ ਦਿੱਤੀ ਹੈ। ਉਹਨਾਂ ਦੇ ਭਾਣਜੇ ਨੇ ਆਜ਼ਾਦ ਕਾਗਜ਼ ਭਰ ਕੇ ਕਹਿਤਾ ਕਿ ਆ ਜਾਓ ਵੀ ਫਿਰ ਨਜਿੱਠਦੇ ਹਾਂ ਹੁਣ ਤੁਹਾਡੇ ਨਾਲ, ਤੁਸੀਂ ਧੋਖਾ ਕੀਤਾ ਸਾਡੇ ਪਰਿਵਾਰ ਨਾਲ। ਇੱਥੇ ਪਹਿਲਾਂ ਤੋਂ ਹੀ ਸੱਤਾਧਾਰੀ ਧਿਰ ਵੱਲੋਂ ਅਕਾਲੀਆਂ ਤੋਂ ਉਧਾਰੇ ਲੈ ਕੇ ਉਮੀਦਵਾਰ ਨੂੰ ਖੜ੍ਹਾ ਕੀਤਾ ਗਿਆ। ਇੱਥੇ ਪਹਿਲਾਂ ਤੋਂ ਹੀ bjp ਅਕਾਲੀਆਂ ਵਾਲਾ ਇੱਕ ਲੀਡਰ ਚੱਕੀ ਫਿਰਦੀ ਹੈ। ਦੋ ਤਾਂ ਇਹ ਧਿਰਾਂ ਨੇ ਸੱਤਾਧਾਰੀ, ਇੱਕ ਕੇਂਦਰ 'ਚ ਸੱਤਾਧਾਰੀ, ਇੱਕ ਸੂਬੇ 'ਚ ਸੱਤਾਧਾਰੀ ਹੈ।
ਫਿਰ ਇਸ ਹਲਕੇ ਦੇ ਹਵਾਲੇ ਜੇ ਦੇਖਣਾ ਹੋਵੇ ਤਾਂ ਇੱਥੋਂ ਮੈਂਬਰ ਪਾਰਲੀਮੈਂਟ ਆਜ਼ਾਦ ਤੌਰ ਤੇ ਜਿੱਤੇ ਸੀਗੇ ਅੰਮ੍ਰਿਤਪਾਲ ਸਿੰਘ ਹੋਰੀ, ਪਰ ਹੁਣ ਉਹਨਾਂ ਦੀ ਬਕਾਇਦਾ ਤੌਰ ਤੇ ਪਾਰਟੀ ਆ ਤੇ ਉਹ ਪਾਰਟੀ ਦੇ ਨਾਲ akalidal ਮਾਨ ਵੀ ਤੇ ਪੁਨਰ ਸੁਰਜੀਤ akalidal ਵੀ। ਸੋ ਇਸ ਲਈ ਵਾਰਸ ਪੰਜਾਬ ਦੇ ਤੇ ਹੋਰ ਸਾਰੀਆਂ ਪੰਥਕ ਧਿਰਾਂ ਦਾ ਸਾਂਝਾ ਉਮੀਦਵਾਰ ਵੀ ਦਮ ਭਰ ਕੇ ਮੈਦਾਨ ਦੇ ਵਿੱਚ ਹੈ। ਸੋ ਇਸ ਲਈ ਉਹ ਇੱਥੋਂ ਸਥਾਨਕ ਐਮਪੀ ਨੇ ਤੇ ਉਹਨਾਂ ਦੇ ਹਲਕੇ 'ਚ ਇਹ ਹਲਕਾ ਵੀ ਆਉਂਦਾ ਹੈ ਜਿੱਥੋਂ ਮਤਲਬ ਤਰਨ ਤਾਰਨ ਤੋਂ ਜਿੱਤੇ ਹੋਏ ਨੇ ਅੰਮ੍ਰਿਤਪਾਲ ਸਿੰਘ ਹੋਰੀ, ਇਸ ਲਈ ਉਹਨਾਂ ਦਾ ਦਮ ਵੀ ਹੈ ਕਿ ਵੀ ਇਸ ਲਈ ਇਹ ਤਿੰਨ ਧਿਰਾਂ ਤਾਂ ਵੱਡੀਆਂ ਆਪਣੇ ਆਪ ਨੂੰ ਮੰਨਦੀਆਂ ਨੇ। ਪਰ ਪੰਥਕ ਤੌਰ ਤੇ ਆਪਣੀ ਵਾਪਸੀ ਦੀ ਉਮੀਦ ਨਾਲ ਜੂਝ ਰਿਹਾ akalidal ਕਹਿੰਦਾ ਵੀ ਕੰਮ ਬਹੁਤ ਕੀਤਾ sukhbirbadal ਨੇ ਇਸ ਖੇਤਰ 'ਚ ਤੇ ਇੱਥੇ ਉਹਨਾਂ ਦਾ ਦਬਦਬਾ ਵੀ ਰਿਹਾ ਤੇ ਹੁਣ ਉਹਨਾਂ ਨੇ ਉਮੀਦਵਾਰ ਵੀ ਇਸ ਤਰੀਕੇ ਨਾਲ ਚੁਣਿਆ ਜਿਹੜਾ ਕਹਿੰਦੇ ਜੀ ਮਤਲਬ ਕਿ ਉਸ ਪਰਿਵਾਰਾਂ 'ਚੋਂ ਆਉਂਦਾ ਜਿਨ੍ਹਾਂ ਦੀ ਕੁਰਬਾਨੀਆਂ ਦਾ ਸਿੱਖੀ ਦੇ ਲਈ ਇਤਿਹਾਸ ਹੈ। ਸੋ ਇਹ ਵੀ ਦੇਖਣ ਵਾਲੇ ਕਿ ਧਰਮੀ ਫੌਜੀਆਂ ਦੇ ਪਰਿਵਾਰ ਦਾ ਹਵਾਲਾ ਦੇ ਕੇ ਹੁਣ congress ਆਪਣਾ 2027 ਨੂੰ ਧਿਆਨ 'ਚ ਰੱਖ ਕੇ ਲੱਗੀ ਹੋਈ ਹੈ ਤੇ ਉਹਨੇ ਟਰੈਕ ਵੀ ਪ੍ਰਧਾਨ ਨੇ ਖਾਸਾ ਬਦਲ ਕੇ ਜੇ ਲਿਆ ਉੱਥੋਂ। ਸੋ ਇਸ ਲਈ ਹੁਣ ਉੱਥੇ akalidal, congress, ਪੰਥਕ ਉਮੀਦਵਾਰ, ਭਾਜਪਾ ਦਾ ਉਮੀਦਵਾਰ ਤੇ ਸੱਤਾਧਾਰੀ ਧਿਰ ਦਾ ਉਮੀਦਵਾਰ, ਇਹ ਪੰਜ ਉਮੀਦਵਾਰ ਚਰਚਾ 'ਚ ਚੱਲ ਰਹੇ ਨੇ। ਮੈਂ ਤਾਂ ਹੀ ਕਿਹਾ ਕਿ ਦੀਵਾਲੀ ਤੋਂ ਬਾਅਦ ਜਿਹਦਾ ਰੰਗ ਚੜ੍ਹਨਾ ਸ਼ੁਰੂ ਹੋਊਗਾ, ਜ਼ੋਰ ਫੜਨਾ ਸ਼ੁਰੂ ਹੋਊਗਾ, ਫਿਰ ਉਹ ਨਿੱਤਰ ਕੇ ਸਾਹਮਣੇ ਆਉਣ ਲੱਗ ਜਾਊਗਾ ਵੀ ਆਹ ਮੂਹਰੇ ਆਏ ਦਾ ਮੁਕਾਬਲਾ ਇਹਦੇ ਨਾਲ, ਫਿਰ ਤਿਕੋਣਾ ਹੋਵੇ, ਚੁਕਾਉਣਾ ਹੋਵੇ, ਦੋ ਕੋਣਾ ਹੋਵੇ, ਆਹਮੋ ਸਾਹਮਣਾ ਹੋਵੇ, ਉਹ ਸਪਸ਼ਟ ਹੋ ਜਾਊਗਾ। ਪਰ aamadmiparty ਲਈ ਇਹ ਚੁਣੌਤੀ ਹੈ ਜਾਂ ਜਿਹੜੀ ਧਿਰ ਜਿੱਤ ਵੱਲ ਵਧ ਰਹੀ ਹੋਊਗੀ ਉਹਦੇ ਲਈ ਚੁਣੌਤੀ ਹੈ ਕਿ ਡਾਕਟਰ ਕਸ਼ਮੀਰ ਸਿੰਘ ਜਿਹੜੇ ਇੱਥੋਂ aamadmiparty ਦੇ ਮੌਜੂਦਾ ਵਿਧਾਇਕ ਸੀ, ਜਿਨ੍ਹਾਂ ਦੇ ਦੇਹਾਂਤ ਕਰਕੇ ਇਹ ਸੀਟ ਖਾਲੀ ਹੋਈ ਤੇ ਜਿਮਨੀ ਚੋਣ ਦਾ ਰਾਹ ਖੁੱਲਿਆ, ਉੱਥੇ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੂੰ ਟਿਕਟ ਨਾ ਦੇ ਕੇ ਜਾਂ ਉਹਨਾਂ ਦੇ ਕਿਸੇ ਵਰਕਰ ਸਾਥੀ ਨੂੰ ਟਿਕਟ ਨਾ ਦੇ ਕੇ ਬਾਹਰੋਂ ਉਮੀਦਵਾਰ, ਪਾਰਟੀ ਦੇ ਅੰਦਰੋਂ ਵੀ ਕਿਸੇ ਨੂੰ ਟਿਕਟ ਨਾ ਦੇ ਕੇ ਬਾਹਰੋਂ ਲਿਆ ਕੇ ਟਿਕਟ ਦਿੱਤੀ, ਤਾਂ ਕਿ ਇਸ ਲਈ ਪਾਰਟੀ ਕੈਡਰ ਡਾਕਟਰ ਕਸ਼ਮੀਰ ਸਿੰਘ ਦੇ ਭਾਣਜੇ ਦੇ ਨਾਲ ਆ ਖੜੂਗਾ ਜਾਂ ਉਹ bhagwantmann, kejriwal, ਮਨੀਸ਼ ਸਿਸੋਦੀਆ ਦੇ ਕਹੇ ਤੇ ਨਵਾਂ ਜਿਹੜਾ akalidal ਚੋਂ ਆਇਆ ਉਮੀਦਵਾਰ ਉਹਦੇ ਨਾਲ ਜਾਊਗਾ, ਜਾਂ ਉਹ akalidal ਵਾਲਾ ਇੰਨਾ ਉਮੀਦਵਾਰ ਪੁਰਾਣੇ ਵੋਟ ਬੈਂਕ ਨੂੰ ਨਾਲ ਤੋੜ ਲਿਆਊਗਾ ਕਿ ਉਹਨੂੰ ਕੋਈ ਫਰਕ ਨਹੀਂ ਪੈਂਦਾ। ਇਸ ਵੱਲ ਨਾਲ ਪੈਦਾ ਹੋ ਗਿਆ। ਕਹਿੰਦੇ ਜੀ 2022 ਚ ਇਸ ਹਲਕੇ ਤੋਂ aamadmiparty ਵੱਲੋਂ ਚੁਣੇ ਗਏ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਦੇ ਭਾਣਜੇ ਐਡਵੋਕੇਟ ਕੋਮਲਪ੍ਰੀਤ ਸਿੰਘ ਨੇ ਆਜ਼ਾਦ ਕਾਗਜ਼ ਦਾਖਲ ਕਰ ਦਿੱਤੇ ਨੇ। ਕੋਮਲਪ੍ਰੀਤ ਸਿੰਘ ਕਹਿੰਦਾ ਮੈਂ ਰਿਸ਼ਤੇ 'ਚ ਭਾਣਜਾ ਵੀ ਲੱਗਦਾ ਤੇ ਮੈਂ ਪਾਰਟੀ ਦੀ ਵਿਰਾਸਤ ਸਾਂਭਣ ਲਈ ਵੀ ਹਾਂ, ਕਿਉਂਕਿ ਮੈਂ ਨਾਲ ਉਹਨਾਂ ਦੇ ਕੰਮ ਵੀ ਕਰ ਰਿਹਾ ਸੀ, ਮੈਂ ਬਤੌਰ ਪੀਏ ਵੀ ਨਿੱਜੀ ਸਕੱਤਰ ਵੀ ਉਹਨਾਂ ਨਾਲ ਰੋਲ ਨਿਭਾ ਰਿਹਾ ਸੀ। ਇਸ ਲਈ ਕਹਿੰਦਾ ਵੀ ਅਸੀਂ ਪਹੁੰਚ ਵੀ ਕੀਤੀ ਸੀ ਪਾਰਟੀ ਹਾਈ ਕਮਾਂਡ ਤੱਕ, ਸਾਨੂੰ ਭਰੋਸਾ ਵੀ ਦਵਾਇਆ ਗਿਆ ਸੀ, ਪਰ ਧੋਖਾ ਹੋ ਗਿਆ ਸਾਡੇ ਨਾਲ। ਕਹਿੰਦੇ ਨਾ ਸਾਨੂੰ ਟਿਕਟ ਦਿੱਤੀ, ਨਾ ਪਾਰਟੀ ਦੇ ਕਿਸੇ ਵਰਕਰ ਨੂੰ ਦਿੱਤੀ, ਬਾਹਰੋਂ ਲਿਆ ਕੇ ਦਿੱਤੀ। ਇਸ ਲਈ ਅਸੀਂ ਤੈਅ ਕੀਤਾ ਜੀ ਕਿ ਅਸੀਂ ਡਾਕਟਰ ਕਸ਼ਮੀਰ ਸਿੰਘ ਦੀ ਵਿਰਾਸਤ ਨੂੰ ਅੱਗੇ ਤੋਰਾਂਗੇ, ਮੈਂ ਕਾਗਜ਼ ਭਰਤੇ। ਹੁਣ ਇਹ ਚੁਣੌਤੀ ਪਾਰਟੀ ਲਈ ਵੀ ਹੈ ਤੇ ਜਿਹੜੀ ਜਿੱਤ ਦੀ ਆਸ ਨਾਲ ਅੱਗੇ ਵਧ ਰਿਹਾ ਉਹਦੇ ਲਈ ਵੀ ਹੈ। ਪਰ ਮਾਮਲਾ ਇੱਥੇ ਨਹੀਂ ਰੁਕ ਰਿਹਾ।
ਖਡੂਰ ਸਾਹਿਬ ਦੀ ਜਿਮਨੀ ਚੋਣ ਦੀ ਸੰਭਾਵਨਾ ਬਣੀ ਹੋਈ ਹੈ, ਕਿਉਂਕਿ 2 ਸਾਲ ਤੋਂ ਵੱਧ ਦੀ ਸਜ਼ਾ ਹੋ ਜਾਵੇ ਤਾਂ ਉਹ ਸੀਟ ਖਾਲੀ ਹੋ ਜਾਂਦੀ ਹੈ, ਪਰ ਉੱਥੇ 3 ਸਾਲ ਦੀ ਸਜ਼ਾ ਹੋ ਗਈ ਤੇ ਬੰਦਾ ਜੇ ਜੇਲ੍ਹ 'ਚ ਆ ਜੇ, ਉੱਪਰਲੀ ਅਦਾਲਤ ਤੋਂ ਸਜ਼ਾ ਤੇ ਰੋਕ ਨਹੀਂ ਲੱਗੀ, ਪਰ ਉਹ ਸੀਟ ਨੂੰ ਖਾਲੀ ਨਹੀਂ ਐਲਾਨਿਆ। ਇਹਨਾਂ ਨੂੰ ਉਮੀਦ ਹੈ ਕਿ ਰੋਕ ਲੱਗ ਜਾਵੇ, ਸ਼ਾਇਦ ਟਲ ਜਾਵੇ ਜਿਮਨੀ ਚੋਣ। ਪਰ ਖਡੂਰ ਸਾਹਿਬ ਹਲਕੇ ਦਾ ਐਮਐਲਏ, ਜਿਸ ਔਰਤ ਦੇ ਨਾਲ ਬਦਸਲੂਕੀ, ਕੁੱਟਮਾਰ, ਜਿਹੜਾ ਪੁਲਿਸ ਨਾਲ ਮਿਲ ਕੇ ਤਸ਼ੱਦਦ ਦਾ ਮਾਮਲਾ ਸੀ, ਜਿਸ 'ਚ ਉਸ ਨੂੰ ਜੇਲ੍ਹ ਜਾਣਾ ਪਿਆ, ਉਹ ਔਰਤ ਨੇ ਵੀ ਆਜ਼ਾਦ ਕਾਗਜ਼ ਭਰੇ ਹੋਏ ਆ। ਸੋ ਇਸ ਲਈ ਜੀ ਤਰਨਤਾਰਨ ਜਿਮਨੀ ਚੋਣ ਕਾਫੀ ਰੋਮਾਂਚਕ ਮੋੜ 'ਚ ਦਾਖਲ ਹੁੰਦੀ ਜਾ ਰਹੀ ਹੈ। ਦੇਖਦੇ ਹਾਂ ਆਉਂਦੇ ਦਿਨਾਂ 'ਚ ਕਿਹੜਾ ਰੰਗ ਫਬਦਾ, ਕਿਹੜਾ ਰੰਗ ਫੈਲਦਾ, ਕਿਹਦੀ ਚਰਚਾ ਹੈ, ਕਿਹੜਾ ਉਮੀਦਵਾਰ ਮੂਹਰੇ ਨਜ਼ਰ ਆਉਂਦਾ। ਸਾਰਿਆਂ ਦੀ ਨਜ਼ਰ ਹੁਣ ਤਰਨਤਾਰਨ ਜਿਮਨੀ ਚੋਣ ਤੇ ਆ ਟਿਕੀ ਹੈ। ਬਹੁਤ ਬਹੁਤ ਸ਼ੁਕਰੀਆ।